ਕਾਂਗਰਸ ਦੇ ਸੀਨੀਅਰ ਲੀਡਰ ਤੇ ਸਾਬਕਾ ਮੁੱਖ ਮੰਤਰੀ ਬੀਬੀ ਰਜਿੰਦਰ ਕੌਰ ਭੱਠਲ ਨੇ ਇੱਕ ਇੰਟਰਵਿਊ ਵਿੱਚ ਅਹਿਮ ਖੁਲਾਸਾ ਕੀਤਾ।
ਅਸੀਂ ਚਾਰ ਕੁ ਤਾਂ ਟ੍ਰੇਨਾਂ 'ਚ ਬੰਬ ਚਲਾਵਾਂਗੇ, ਅਸੀਂ ਦੋ ਕੁ ਬਾਜ਼ਾਰਾਂ 'ਚ ਚਲਾਵਾਂਗੇ, ਤਿੰਨ ਕੁ ਇੱਥੇ ਕੁ ਚਲਾਵਾਂਗੇ, ਫਲਾਨਾ ਕਰਾਂਗੇ ਤੇ ਦਹਿਸ਼ਤ ਪੈ ਜੂ, ਐਂ ਕਰੂ ਤੇ ਵੋਟਰ ਫਿਰ ਸਾਡੀ ਮਰਜ਼ੀ ਦੇ ਭੁਗਤਾਵਾਂਗੇ।
ਬੀਬੀ ਭੱਠਲ ਨੇ ਕਿਹਾ ਕਿ ਸਾਡੀ ਸਰਕਾਰ ਸੀ ਤੇ ਕੁਝ ਅਫਸਰਾਂ ਨੇ ਆ ਕੇ ਕਿਹਾ ਕਿ ਅੱਗੇ ਵੀ ਤੁਹਾਡੀ ਸਰਕਾਰ ਬਣ ਸਕਦੀ ਹੈ ਜੇ ਕੁਝ ਬੰਬ ਧਮਾਕੇ ਰੇਲਾਂ ਤੇ ਕੁਝ ਬਾਜ਼ਾਰਾਂ 'ਚ ਕਰਵਾ ਦਈਏ। ਕਾਂਗਰਸ ਦੇ ਸੀਨੀਅਰ ਲੀਡਰ ਤੇ ਸਾਬਕਾ ਮੁੱਖ ਮੰਤਰੀ ਬੀਬੀ ਰਜਿੰਦਰ ਕੌਰ ਭੱਠਲ ਨੇ ਇੱਕ ਇੰਟਰਵਿਊ ਵਿੱਚ ਅਹਿਮ ਖੁਲਾਸਾ ਕੀਤਾ। ਬੀਬੀ ਭੱਠਲ ਨੇ ਕਿਹਾ ਕਿ ਸਾਡੀ ਸਰਕਾਰ ਸੀ ਤੇ ਕੁਝ ਅਫਸਰਾਂ ਨੇ ਆ ਕੇ ਕਿਹਾ ਕਿ ਅੱਗੇ ਵੀ ਤੁਹਾਡੀ ਸਰਕਾਰ ਬਣ ਸਕਦੀ ਹੈ ਜੇ ਕੁਝ ਬੰਬ ਧਮਾਕੇ ਰੇਲਾਂ ਤੇ ਕੁਝ ਬਾਜ਼ਾਰਾਂ 'ਚ ਕਰਵਾ ਦਈਏ।
ਜਦੋਂ ਸਾਡੀ ਸਰਕਾਰ ਦਾ ਹੋਇਆ ਕਿ ਬਣਨੀ ਆ ਦੁਬਾਰਾ, ਇੱਕ ਬੜੀ ਮਾੜੀ ਪ੍ਰਪੋਜ਼ਲ ਆਈ ਕਿ ਜੀ ਇਹ ਬੇਫਿਕਰ ਰਹੋ, ਤੁਹਾਡਾ ਰਾਜ ਆ ਜਾਊਗਾ। ਤੇ ਮੈਂ ਕਿਹਾ ਅੱਛਾ, ਸਾਨੂੰ ਇੰਨਾ ਆਹ ਫੰਡ ਚਾਹੀਦੇ ਨੇ, ਕੁਛ ਆਫੀਸਰ, ਕੁਛ ਦੂਜੇ ਜਿਹੜੇ ਸਾਡੇ ਸੀਗੇ ਐਡਵਾਈਜ਼ਰ ਵਗੈਰਾ, ਇੰਨੇ ਚਾਹੀਦੇ ਨੇ ਤੇ ਅਸੀਂ ਤੁਸੀਂ ਜਿੱਤੋਗੇ। ਮੇਰੇ ਸਾਹਮਣੇ ਇਹ ਸੀਗਾ ਵੀ ਇਹਨਾਂ ਦੀ ਕੀ ਪ੍ਰਪੋਜ਼ਲ ਹੈ, ਪਹਿਲਾਂ ਮੈਂ ਸੁਣ ਲਵਾਂ ਕੀ ਪ੍ਰਪੋਜ਼ਲ ਹੈ। ਅਸੀਂ ਚਾਰ ਕੁ ਤਾਂ ਟ੍ਰੇਨਾਂ 'ਚ ਬੰਬ ਚਲਾਵਾਂਗੇ, ਅਸੀਂ ਦੋ ਕੁ ਬਾਜ਼ਾਰਾਂ 'ਚ ਚਲਾਵਾਂਗੇ, ਤਿੰਨ ਕੁ ਇੱਥੇ ਕੁ ਚਲਾਵਾਂਗੇ, ਫਲਾਨਾ ਕਰਾਂਗੇ ਤੇ ਦਹਿਸ਼ਤ ਪੈ ਜੂ, ਐਂ ਕਰੂ ਤੇ ਵੋਟਰ ਫਿਰ ਸਾਡੀ ਮਰਜ਼ੀ ਦੇ ਭੁਗਤਾਵਾਂਗੇ।
ਬੀਬੀ ਭੱਠਲ ਦੇ ਇਸ ਬਿਆਨ ਨੇ ਰਾਜਨੀਤਿਕ ਹਲਕਿਆਂ 'ਚ ਹਲਚਲ ਮਚਾ ਦਿੱਤੀ ਹੈ। ਬੀਬੀ ਰਜਿੰਦਰ ਕੌਰ ਭੱਠਲ ਦੇ ਇਸ ਬਿਆਨ ਤੇ ਗਿਆਨੀ ਹਰਪ੍ਰੀਤ ਸਿੰਘ ਨੇ ਨਿਸ਼ਾਨਾ ਸਾਧਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਕਾਂਗਰਸ ਦੇ ਬੜੇ ਵੱਡੇ ਲੀਡਰ ਹੈ ਬੀਬੀ ਰਜਿੰਦਰ ਕੌਰ ਜੀ ਭੱਠਲ, ਉਹਨਾਂ ਦਾ ਇੱਕ ਬਿਆਨ ਸੁਣਿਆ, ਬੜਾ ਹੈਰਾਨ ਕਰ ਦੇਣ ਵਾਲਾ ਬਿਆਨ ਹੈ। ਉਹਨਾਂ ਨੇ ਕਿਹਾ ਕਿ ਜਦੋਂ ਅਸੀਂ ਦੂਸਰੀ ਵਾਰ ਸਰਕਾਰ ਬਣਾਉਣ ਜਾ ਰਹੇ ਸੀ ਤਾਂ ਕੁਝ ਪੰਜਾਬ ਦੇ ਜਾਂ ਪਤਾ ਨਹੀਂ ਕਿਹੜੇ ਸੈਂਟਰ ਦੇ ਕੁਝ ਅਫਸਰ ਕਹਿੰਦੇ ਮੇਰੇ ਕੋਲ ਆਏ ਤੇ ਉਹਨਾਂ ਨੇ ਇੱਕ ਪਲਾਨ ਦੱਸਿਆ ਕਿ ਕਿਉਂ ਨਾ ਦਹਿਸ਼ਤ ਫੈਲਾਈ ਜਾਵੇ, ਚਾਰ ਕੁ ਬੰਬ ਟ੍ਰੇਨਾਂ 'ਚ, ਚਾਰ ਕੁ ਬੰਬ ਬਾਜ਼ਾਰਾਂ 'ਚ ਅਸੀਂ ਚਲਾ ਦਿੰਦੇ ਹਾਂ, ਚਲਾ ਦਈਏ, ਦਹਿਸ਼ਤ ਫੈਲ ਜੂਗੀ ਤੇ ਵੋਟਾਂ ਜਿਹੜੀਆਂ ਉਹ ਕਾਂਗਰਸ ਨੂੰ ਪੈ ਜਾਣਗੀਆਂ ਤੇ ਕਾਂਗਰਸ ਦੀ ਸਰਕਾਰ ਆ ਜਾਏਗੀ। ਇਹ ਬਿਆਨ ਕੋਈ ਮਾਮੂਲੀ ਬਿਆਨ ਨਹੀਂ ਹੈ, ਬੜੇ ਅਹਿਮ ਸ਼ੰਕੇ ਤੇ ਕਈ ਰਾਜ, ਕਈ ਭੇਦ ਜਿਹੜੇ ਇਹ ਬਿਆਨ ਖੋਲ੍ਹਦਾ। ਇੱਥੋਂ ਪਤਾ ਲੱਗਦਾ ਹੈ ਕਿ ਪਿਛਲੇ ਸੱਤਰ ਪਝੱਤਰ ਸਾਲਾਂ ਦੇ ਵਿੱਚ ਪੰਜਾਬ ਦੇ ਅੰਦਰ ਕਾਂਗਰਸ ਨੇ ਸਰਕਾਰਾਂ ਬਣਾਉਣ ਦੇ ਲਈ ਸ਼ਾਇਦ ਇਹੋ ਜਿਹੇ ਪਲਾਨਾਂ ਨੂੰ ਜਿਹੜਾ ਉਹ ਅੰਜਾਮ ਦਿੱਤਾ ਹੋਵੇਗਾ, ਜਿਸ ਕਾਰਨ ਪੰਜਾਬ ਦਾ ਮਾਹੌਲ ਵਿਗੜਿਆ, ਪੰਜਾਬ ਦੇ ਵਿੱਚ ਨਸਲਕੁਸ਼ੀ ਸਿੱਖਾਂ ਦੀ ਜਿਹੜੀ ਆ ਉਹ ਗਿਣ ਮਿੱਥ ਕੇ ਕੀਤੀ ਗਈ।
ਔਰ ਇਹਦੀ ਪ੍ਰੋਪਰ ਜਿਹੜੀ ਹੈ ਉਹ ਜਾਂਚ ਹੋਣੀ ਚਾਹੀਦੀ ਹੈ ਵੀ ਪੰਜਾਬ ਦੇ ਵਿੱਚ ਇਹੋ ਜਿਹੇ ਕਿਹੜੇ ਅਫਸਰ ਰਹੇ ਨੇ ਜਿਹੜੇ ਕਾਂਗਰਸ ਦੀਆਂ ਸਰਕਾਰਾਂ ਬਣਾਉਣ ਦੇ ਲਈ ਰੇਲਵੇ ਰੇਲਾਂ ਦੇ ਵਿੱਚ ਜਾਂ ਬਾਜ਼ਾਰਾਂ ਦੇ ਵਿੱਚ ਜਿਹੜੇ ਆ ਉਹ ਬੰਬ ਧਮਾਕੇ ਕਰਾਉਣ ਲਈ ਵੀ ਜਿਹੜੇ ਆ ਉਹ ਤਿਆਰ ਹੋ ਜਾਇਆ ਕਰਦੇ ਸੀ। ਬਹੁਤ ਖਤਰਨਾਕ ਬਿਆਨ ਹੈ।
ਇਸ ਤਰ੍ਹਾਂ ਦੇ ਬਿਆਨਾਂ ਦਾ ਕੀ ਮਤਲਬ ਸਮਝਿਆ ਜਾ ਸਕਦਾ ਹੈ ਕਿ ਪਿਛਲੇ ਸਾਲਾਂ 'ਚ ਜਿੰਨੇ ਵੀ ਬੰਬ ਧਮਾਕੇ ਹੋਏ, ਉਹ ਸਰਕਾਰਾਂ ਬਣਾਉਣ ਲਈ ਅਫਸਰਸ਼ਾਹੀ ਵੱਲੋਂ ਅੰਜਾਮ ਦਿੱਤੇ ਗਏ? ਇਸ ਦੀ ਜਾਂਚ ਹੋਣੀ ਚਾਹੀਦੀ ਹੈ। ਗਿਆਨੀ ਹਰਪ੍ਰੀਤ ਸਿੰਘ ਨੇ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸਿੱਖ ਇਤਿਹਾਸ ਦੀ ਉਦਾਹਰਨ ਦੇ ਕੇ ਪੰਜਾਬ ਦੇ ਪਾਣੀਆਂ ਦੀ ਲੁੱਟ ਕਰਨ ਦਾ ਜੋ ਬਿਆਨ ਦਿੱਤਾ ਹੈ, ਉਹ ਵੀ ਕਿਤੇ ਪਿਛਲੀਆਂ ਸਰਕਾਰਾਂ ਕਾਂਗਰਸ ਤੇ ਅਕਾਲੀ ਦਲ ਵਾਂਗ ਰਾਹ ਪੱਧਰਾ ਕਰਨ ਵਾਸਤੇ ਤਾਂ ਨਹੀਂ ਦਿੱਤਾ ਗਿਆ।
ਦੂਜੀ ਗੱਲ, ਐਸ ਵਾਈ ਐਲ ਦੇ ਮੁੱਦੇ ਦੇ ਉੱਤੇ ਭਗਵੰਤ ਮਾਨ ਤੇ ਹਰਿਆਣੇ ਦੇ ਡਿਪਟੀ ਸੀਐਮ ਦੀ ਮੀਟ ਸੀਐਮ ਦੀ ਮੀਟਿੰਗ ਹੋਈ ਹੈ ਤੇ ਮੀਟਿੰਗ ਤੋਂ ਬਾਅਦ ਜਿਹੜੀ ਪ੍ਰੈਸ ਕਾਨਫਰੰਸ ਦੇਖੀ ਹੈ, ਉਹ ਵੀ ਜਿਹੜੀ ਹੈ ਉਹ ਚਿੰਤਾ ਪੈਦਾ ਕਰਨ ਵਾਲੀ ਹੈ। ਸਾਡੇ ਮੁੱਖ ਮੰਤਰੀ ਸਾਹਿਬ ਨੇ ਭਾਈ ਕਨ੍ਹਈਆ ਜੀ ਦੀ ਉਦਾਹਰਣ ਦਿੱਤੀ ਹੈ ਕਿ ਭਾਈ ਕਨ੍ਹਈਆ ਜੀ ਨੇ ਵੀ ਪਾਣੀ ਪਿਲਾਇਆ ਸੀ। ਭਾਈ ਕਨ੍ਹਈਆ ਜੀ ਨੇ ਦੁਖਿਆਰਿਆਂ ਨੂੰ ਪਾਣੀ ਪਿਆਇਆ ਸੀ, ਜੰਗ ਦੇ ਵਿੱਚ ਜ਼ਖਮੀ ਹੋਇਆਂ ਨੂੰ ਪਾਣੀ ਪਿਆਇਆ ਸੀ ਤੇ ਭਾਈ ਕਨ੍ਹਈਆ ਜੀ ਦੇ ਕੋਲ ਪਾਣੀ ਦੀ ਕੋਈ ਕਮੀ ਵੀ ਨਹੀਂ ਸੀ। ਔਰ ਭਾਈ ਕਨ੍ਹਈਆ ਜੀ ਦੀ ਜਿਹੜੀ ਉਦਾਹਰਣ ਹੈ ਇਤਿਹਾਸ ਦੇ ਵਿੱਚ ਸਾਨੂੰ ਮਿਲਦੀ, ਉਹਨੂੰ ਆਧਾਰ ਬਣਾ ਕੇ ਪੰਜਾਬ ਦੇ ਪਾਣੀਆਂ ਦੀ ਲੁੱਟ ਲਈ ਜਿਹੜਾ ਹੈ ਉਹ ਰਾਹ ਪੱਧਰਾ ਕੀਤਾ ਜਾ ਰਿਹਾ। ਇਹ ਕਹਿਣਾ ਚਾਹੀਦਾ ਸੀ ਕਿ ਪੰਜਾਬ ਕੋਲ ਆਪਣੇ ਹਿੱਸੇ ਦਾ ਆਪਣੇ ਜੋਗਾ ਹੀ ਪਾਣੀ ਨਹੀਂ ਹੈ। ਪੰਜਾਬ ਜੇ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਨ ਜੋਗਾ ਪਾਣੀ ਜਿਹੜਾ ਪਹਿਲਾਂ ਪ੍ਰਾਪਤ ਲਵੇਗਾ, ਪ੍ਰਾਪਤ ਕਰੇਗਾ ਤੇ ਫਿਰ ਜੇ ਬਚਦਾ ਪਾਣੀ ਹੈ ਤੇ ਉਹ ਦੇਗਾ ਤੇ ਉਹਦੀ ਵੀ ਰਾਇਲਟੀ ਲਏਗਾ, ਕਿਉਂਕਿ ਪੰਜਾਬ ਰਿਪੇਰੀਅਨ ਰਾਜ ਹੈ। ਜਦੋਂ ਵੀ ਹੜ੍ਹ ਆਉਂਦੇ ਆ ਪੰਜਾਬ ਉਹਦੀ ਮਾਰ ਝੱਲਦਾ ਹੈ। ਆ ਪਿੱਛੇ ਜਿਹੜੀ ਹੈ ਦੋ ਹਜ਼ਾਰ ਪੱਚੀ ਦੇ ਵਿੱਚ ਹੜ੍ਹਾਂ ਦੇ ਕਾਰਨ ਪੰਜਾਬ ਨੇ ਕਿੰਨੀ ਮਾਰ ਝੱਲੀ ਹੈ, ਕਿੰਨਾ ਨੁਕਸਾਨ ਝੱਲਿਆ। ਸਾਡੇ ਸੀਐਮ ਸਾਹਿਬ ਨੂੰ ਇਹ ਗੱਲਾਂ ਕਰਨੀਆਂ ਚਾਹੀਦੀਆਂ ਸੀ ਕਿ ਪੰਜਾਬ ਰਿਪੇਰੀਅਨ ਰਾਜ ਹੋਣ ਕਾਰਨ ਪਾਣੀਆਂ ਦੇ ਉੱਤੇ ਅਧਿਕਾਰ ਰੱਖਦਾ ਹੈ ਔਰ ਇਹ ਅਧਿਕਾਰ ਜਿਹੜਾ ਹੈ ਉਹ ਕਿਸੇ ਵੀ ਕੀਮਤ ਦੇ ਉੱਤੇ ਖੋਹਿਆ ਨਹੀਂ ਜਾਣਾ ਚਾਹੀਦਾ। ਇਤਿਹਾਸ ਦੀਆਂ ਉਦਾਹਰਣਾਂ ਦੇ ਕੇ, ਉਹ ਵੀ ਗਲਤ ਢੰਗ ਦੇ ਨਾਲ, ਪੰਜਾਬ ਦੇ ਪਾਣੀਆਂ ਦੀ ਲੁੱਟ ਜਿਹੜੀ ਹੈ ਇਹ ਬਰਦਾਸ਼ਤ ਨਹੀਂ ਕੀਤੀ ਜਾਏਗੀ। ਇਹ ਵੀ ਪਤਾ ਲੱਗਿਆ ਕਿ ਅਗਲੇ ਮਹੀਨੇ ਪੰਜਾਬ ਦੇ ਵਿੱਚ ਪ੍ਰਧਾਨ ਮੰਤਰੀ ਆ ਰਹੇ ਨੇ। ਬੜੀ ਚੰਗੀ ਗੱਲ ਹੈ, ਕਿਸੇ ਉਸ ਸਮਾਗਮ ਦੇ ਵਿੱਚ ਆ ਰਹੇ ਨੇ, ਸਮਾਗਮ ਦੇ ਵਿੱਚ ਚਲੋ ਕੋਈ ਸੱਦਦਾ ਤੇ ਆਇਆ ਜਾਂਦਾ, ਆਉਂਦੇ ਨੇ। ਪਰ ਪੰਜਾਬ ਦੇ ਵਿੱਚ ਪੰਜਾਬ ਦੇ ਮਸਲਿਆਂ ਲਈ ਵੀ ਪੀਐਮ ਸਾਹਿਬ ਕੁਝ ਨਾ ਕੁਝ ਕੁਝ ਨਾ ਕੁਝ ਐਲਾਨ ਕਰਕੇ ਜਾਣ, ਪੰਜਾਬ ਨੂੰ ਰਾਹਤ ਮਿਲੇ, ਪੰਜਾਬ ਨੂੰ ਸੌਖਾ ਸਾਹ ਆਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮੁੱਖ ਮੰਤਰੀ ਨੂੰ ਜੇਕਰ ਕੋਈ ਅਫਸਰ ਇਹ ਕਹਿੰਦਾ ਹੈ ਕਿ ਬੰਬ ਧਮਾਕੇ ਕਰਾਓ, ਤਾਂ ਮੁੱਖ ਮੰਤਰੀ ਨੂੰ ਫੌਰੀ ਤੌਰ ਤੇ ਇਸ ਅਫਸਰ ਦੇ ਖਿਲਾਫ ਐਕਸ਼ਨ ਲੈਣਾ ਚਾਹੀਦਾ ਹੈ, ਕਿਉਂਕਿ ਇਹ ਦੇਸ਼ ਧਰੋਹ ਦਾ ਮਾਮਲਾ ਹੈ। ਦੂਜੇ ਪਾਸੇ ਇਹ ਵੀ ਸਵਾਲ ਖੜਾ ਹੁੰਦਾ ਹੈ ਕਿ ਬੀਬੀ ਭੱਠਲ ਇੰਨੀ ਦੇਰ ਚੁੱਪ ਕਿਉਂ ਰਹੇ, ਤੇ ਜੇਕਰ ਇੰਨੀ ਦੇਰ ਚੁੱਪ ਰਹੇ ਤਾਂ ਫਿਰ ਹੁਣ ਇਹ ਬਿਆਨ ਕਿਉਂ? ਇਹ ਵਿਚਾਰ ਕਰਨ ਯੋਗ ਗੱਲ ਹੈ। ਵਿਰੋਧੀ ਪਾਰਟੀਆਂ ਦਾ ਕਹਿਣਾ ਹੈ ਕਿ ਬੀਬੀ ਭੱਠਲ ਨੂੰ ਉਸ ਅਫਸਰ ਦਾ ਨਾਮ ਉਜਾਗਰ ਕਰਨਾ ਚਾਹੀਦਾ ਹੈ, ਪਰ ਬੀਬੀ ਭੱਠਲ ਦਾ ਇਹ ਬਿਆਨ ਵਾਕਿਆ ਹੀ ਹੋ ਰਹੇ ਬੰਬ ਧਮਾਕਿਆਂ ਅਤੇ ਰਾਜਨੀਤਿਕ ਪਾਰਟੀਆਂ ਦੇ ਉੱਤੇ ਇੱਕ ਵੱਡਾ ਸਵਾਲੀਆ ਨਿਸ਼ਾਨ ਹੈ।